ਮੈਂ ਸ਼ਾਇਦ ਕਦੇ ਸੋਚਿਆ ਵੀ ਨਹੀਂ ਸੀ ਕਿ ਮੈਂ 34 ਦੀ ਏਜ 'ਚ ਆ ਕੇ Bodybuilding ਸਿਲੈਕਟ ਕਰਾਂਗੀ। ਬਹੁਤ ਅੱਛੀ ਤਰ੍ਹਾਂ, ਬਹੁਤ ਪੜ੍ਹਾਕੂ ਬੱਚਾ ਸੀ ਮੈਂ, ਯੂਨੀਵਰਸਿਟੀ ਟੌਪਰ ਰਹੀ ਹੋਈ ਸੀ ਮੈਂ, ਗਵਰਨਮੈਂਟ ਜੌਬ ਦਾ ਐਗਜ਼ਾਮ ਦਿੱਤਾ, ਮੈਂ ਫੂਡ ਇੰਸਪੈਕਟਰ ਲੱਗ ਗਈ, ਵਿਆਹ ਹੋ ਗਿਆ, ਅੱਗੇ ਬੱਚਾ ਹੋ ਗਿਆ। ਮੈਨੂੰ ਸਾਰੇ ਕਹਿੰਦੇ ਹੁੰਦੇ ਸੀ ਕਿ ਸੈਟਲ ਲਾਈਫ ਹੈ, Bodybuilding ਕਿੱਥੋਂ ਆਈ?
ਕੁੜੀਆਂ ਨੂੰ ਕਿਹਾ ਜਾਂਦਾ ਹੈ ਕਿ ਸ਼ਰਮ ਉਹਨਾਂ ਦਾ ਗਹਿਣਾ ਹੈ।
ਆਪਣੇ ਹਸਬੈਂਡ ਨਾਲ ਗੱਲ ਕੀਤੀ, ਉਹ ਵੀ ਥੋੜ੍ਹਾ ਜਿਹਾ ਕਰ ਰਹੇ ਸੀਗੇ ਕਿ ਬਿਕਨੀ ਪਾਣੀ, because ਕੁੜੀਆਂ ਦੀ ਕਾਸਟਿਊਮ ਹੈ ਇੱਦਾਂ ਦੀ, ਤੁਸੀਂ ਮਸਲਸ ਦਿਖਾਣੇ ਆ, ਤੁਹਾਨੂੰ ਬਿਕਨੀ ਪਾਣੀ ਪਏਗੀ। ਅਗਰ ਮੈਂ ਇਹੀ ਛੋਟੀ ਜਿਹੀ ਡਰੈਸ ਪਾ ਕੇ ਨਾ ਸ਼ਾਇਦ SD college 'ਚ ਗੇੜੀ ਮਾਰਾਂਗੀ ਨਾ ਇੱਥੋਂ, ਤਾਂ ਦਿਨ ਦਿਹਾੜੇ ਤੇ 10 ਤੋਂ 20 ਮੁੰਡੇ ਦੇਖਣਗੇ। ਪਰ ਇਹੀ ਹੁਣ ਇੱਥੇ ਇੰਨੇ ਸਾਰੇ ਮੁੰਡੇ ਪਿੱਛੇ ਐਥਲੀਟਸ ਨੇ, ਮੈਂ ਉਹਨਾਂ ਦੇ ਵਿੱਚੋਂ ਦੀ ਤਿਆਰ ਹੋ ਕੇ ਆਈ ਹਾਂ, ਕਿਸੇ ਨੇ ਪਲਟ ਕੇ ਇੱਕ ਵਾਰੀ ਨਹੀਂ ਦੇਖਿਆ।
ਕਈ ਵਾਰ ਲੋਕਾਂ ਦੇ ਤਾਨੇ ਮਿਹਣੇ ਨਹੀਂ ਸੁਣਨ ਨੂੰ ਮਿਲੇ ਕਈ?
ਇਹ ਬਹੁਤ ਬਿਟਰ ਟਰੁੱਥ ਹੈ gym ਦਾ, ਜੋ ਅੱਜ ਵੀ ਹੈ। ਵੱਡੇ ਜਿੰਮਾਂ ਦੇ ਵਿੱਚ ਵੀ ਤੁਹਾਨੂੰ ਟ੍ਰੇਨਰ ਵਰਕਆਊਟ ਕਰਾ ਰਿਹਾ ਹੋਏਗਾ, ਪਰ ਉਹ ਪਿੱਛੇ ਜਾ ਕੇ ਹੱਸ ਰਿਹਾ ਹੋਏਗਾ ਕਿ ਉਦੋਂ ਤੋਂ ਤਾਂ ਜੰਪਿੰਗ ਵੀ ਨਹੀਂ ਹੋ ਰਹੀ ਸੀ, ਉਹ ਇੱਦਾਂ ਲੱਗ ਰਹੇ ਸੀ।
ਔਰਤਾਂ ਨੂੰ ਇੱਕ ਮਹੀਨੇ ਦੇ ਵਿੱਚ Periods ਆਉਂਦੇ ਨੇ, ਹਨਾ, ਮੂਡ ਸਵਿੰਗ ਹੁੰਦੇ ਆ, ਪੇਨ ਹੁੰਦਾ, ਉਸ ਦੇ ਬਾਵਜੂਦ ਵੀ ਕਿਵੇਂ ਐਡੀ motivation ਲੈ ਕੇ ਆਉਂਦੇ ਹੋ, ਅੰਦਰੋਂ ਹਿੰਮਤ ਮਾਰਦੇ ਹੋ ਕਿ ਮੈਂ gym ਜਾਣਾ?
ਕਿ ਇੱਕ ਦਿਨ ਸਵੇਰੇ ਉੱਠ ਕੇ ਨਾ ਸ਼ੀਸ਼ਾ ਦੇਖੋ ਤੇ ਉਸ 'ਚ ਦੇਖੋ ਕਿ ਕਿਆ ਜੋ ਬੰਦਾ ਸਾਹਮਣੇ ਤੁਹਾਨੂੰ ਦਿਖ ਰਿਹਾ, ਤੁਸੀਂ ਚਾਹੁੰਦੇ ਹੋ, ਤੁਸੀਂ ਜ਼ਿੰਦਗੀ 'ਚ ਇਹੀ ਦਿਖਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ PTCNews ਤੇ ਮੈਂ ਹਾਂ ਤੁਹਾਡੇ ਨਾਲ ਲਾਡੀ ਲਵੀ। ਇੱਕ ਸਮਾਂ ਹੁੰਦਾ ਸੀ ਜਦੋਂ ਘਰ ਦੀ ਔਰਤ ਨੂੰ ਕਿਹਾ ਜਾਂਦਾ ਸੀ ਜਾਂ ਘਰ ਦੀ ਔਰਤ ਦੀ ਇੱਕ ਲਾਈਫ ਉਹ ਘਰ ਦੇ ਚੁੱਲ੍ਹੇ ਤੀਕਰ ਸੀਮਤ ਹੁੰਦੀ ਸੀ, ਪਰ ਅੱਜ ਕੁੜੀਆਂ ਜਾਂ ਔਰਤਾਂ ਦੀ ਜਾਂ ਮਹਿਲਾਵਾਂ ਦੀ ਗੱਲ ਕਰੀਏ, ਉਹ ਹੁਣ ਕਿਸੇ ਨਾਲੋਂ ਘੱਟ ਨਹੀਂ। ਉਹ ਕਿਸੇ ਵੀ ਫੀਲਡ ਦੇ ਵਿੱਚ ਚੱਲ ਜਾਓ, ਸਭ ਕਿਤੇ ਤੇ ਸਭ ਤੋਂ ਅੱਗੇ ਵੀ, ਮੁੰਡਿਆਂ ਤੋਂ ਵੀ ਅੱਗੇ ਅੱਜ ਕੱਲ੍ਹ ਕੁੜੀਆਂ ਆਉਂਦੀਆਂ ਨੇ। ਅੱਜ ਸਾਡੇ ਨਾਲ ਇੱਕ ਅਜਿਹੇ ਇਨਸਾਨ ਨੇ, ਉਹ ਜਿਹੜੀਆਂ ਮਾਵਾਂ, ਭੈਣਾਂ ਜਾਂ ਕੋਈ ਵੀ ਇਹ ਦੇਖ ਰਿਹਾ ਵੀਡੀਓ ਨੂੰ, ਸ਼ਾਇਦ ਉਹਨਾਂ ਲਈ ਇੱਕ ਵੱਖਰੀ ਤਸਵੀਰ ਹੋਏਗੀ। ਸ਼ਾਇਦ ਅੱਜ ਕਿਹੜੇ ਹਾਲੇ ਵੀ ਇਹ ਸੋਚ ਰੱਖਦੇ ਨੇ ਕਿ ਕੁੜੀਆਂ ਪਿੱਛੇ ਨੇ ਜਾਂ ਕੁੜੀਆਂ ਹਾਲੇ ਕੁਝ ਕਰ ਨਹੀਂ ਸਕਦੀਆਂ ਮਰਦਾਂ ਦੇ ਮੁਤਾਬਕ, ਸ਼ਾਇਦ ਉਹਨਾਂ ਦੇ ਨਜ਼ਰੀਆ ਹੀ ਬਦਲ ਜਾਏਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਸਾਨੂੰ ਤੁਹਾਡਾ ਨਾਮ ਦੱਸੋ।
ਮੇਰਾ ਨਾਮ Rajneet Kaur ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਚੰਡੀਗੜ੍ਹ ਦੀ ਰਹਿਣ ਵਾਲੀ ਹਾਂ।
ਅੱਛਾ ਜੀ, ਤੇ ਅੱਜ ਕੱਲ੍ਹ ਜੇ ਗੱਲ ਕੁੜੀਆਂ ਦੀ ਗੱਲ ਕਰੀਏ ਨਾ, ਤਾਂ ਬਹੁਤ ਘੱਟ ਐਵੇਂ ਦਾ ਹੁੰਦਾ ਹੈ ਕਿ ਕੋਈ ਕੁੜੀ Bodybuilding ਦੇ ਵਿੱਚ ਆਵੇ, ਤੇ ਤੁਸੀਂ ਇੱਕ ਅਲੱਗ ਸਾਰੀਆਂ ਦੁਨੀਆ ਨੂੰ ਇੱਕ ਸਾਈਡ ਤੇ ਕਰਕੇ ਤੁਸੀਂ ਨੇ ਇਹ ਫੀਲਡ ਕਿਵੇਂ ਚੁਣੀ?
ਮੈਂ Bodybuilding ਸਿਲੈਕਟ ਕਰਨਾ ਤਾਂ ਚਲੋ ਬਾਏ ਲੱਕ ਕਹਿ ਸਕਦੇ ਹਾਂ ਹੋ ਗਿਆ, ਕਿਉਂਕਿ ਮੈਂ ਸਟਾਰਟ ਕੀਤਾ ਸੀ, ਮੇਰੀ ਬੇਟੀ ਹੈ 6 ਸਾਲ ਦੀ, ਤੇ ਜਦੋਂ ਮੈਂ ਉਹ ਮੇਰੀ ਡਿਲੀਵਰੀ ਤੋਂ ਬਾਅਦ ਇੱਕ ਬੜੀ ਬਿਗ ਟੈਂਡੈਂਸੀ ਹੁੰਦੀ ਹੈ ਕਿ ਤੁਸੀਂ weight put on ਕਰ ਲੈਂਦੇ ਹੋ। ਮੈਂ ਸਿਰਫ gym ਜੁਆਇਨ ਕੀਤਾ ਸੀ, ਮੈਂ ਵੀ ਉਹ ਬਾਕੀ ਕੁੜੀਆਂ ਵਾਂਗੂ ਸੰਗਦੀ ਸੰਗਦੀ gym ਗਈ ਸੀ ਢਿੱਡ ਲੈ ਕੇ। ਜਦੋਂ ਤੁਹਾਨੂੰ ਮੁੰਡਿਆਂ ਸਾਹਮਣੇ ਵਰਕਆਊਟ ਕਰਦੇ ਬਹੁਤ ਡਰ ਲੱਗਦਾ ਹੈ, ਤੁਹਾਨੂੰ ਐਂ ਲੱਗ ਰਿਹਾ ਹੁੰਦਾ ਕਿ ਸਾਰੇ ਸਾਨੂੰ ਦੇਖ ਰਹੇ ਆ, ਟ੍ਰੇਨਰਸ ਹੱਸ ਰਹੇ ਹੁੰਦੇ ਆ ਕੁੜੀਆਂ ਮੋਟੀਆਂ ਤੇ ਵਰਕਆਊਟ ਕਰਵਾਉਂਦੇ ਹੋਏ ਵੀ। ਇਹ ਬਹੁਤ ਬਿਟਰ ਟਰੁੱਥ ਹੈ gym ਦਾ, ਜੋ ਅੱਜ ਵੀ ਹੈ। ਵੱਡੇ ਜਿੰਮਾਂ ਦੇ ਵਿੱਚ ਵੀ ਤੁਹਾਨੂੰ ਟ੍ਰੇਨਰ ਵਰਕਆਊਟ ਕਰਾ ਰਿਹਾ ਹੋਏਗਾ, ਪਰ ਉਹ ਪਿੱਛੇ ਜਾ ਕੇ ਹੱਸ ਰਿਹਾ ਹੋਏਗਾ ਕਿ ਉਦੋਂ ਤੋਂ ਤਾਂ ਜੰਪਿੰਗ ਵੀ ਨਹੀਂ ਹੋ ਰਹੀ ਸੀ, ਉਹ ਇੱਦਾਂ ਲੱਗ ਰਹੇ ਸੀ। ਤੇ ਮੈਂ ਜੁਆਇਨ ਕੀਤਾ ਤੇ ਮੈਂ ਕਰਦੇ ਕਰਦੇ ਜਦੋਂ ਮੈਂ weight reduce ਕਰ ਲਿਆ, ਕੋਈ ਮਕਸਦ ਨਹੀਂ ਬਚਿਆ ਸੀ ਉਸ ਤੋਂ ਬਾਅਦ ਹੋਰ gym ਜਾਣ ਦਾ। ਪਰ ਮੈਂ ਜਦੋਂ weight training start ਕੀਤੀ, ਮੈਨੂੰ ਲੱਗਿਆ ਕਿ weight ਚੱਕਣ 'ਚ ਬਹੁਤ ਮਜ਼ਾ ਆਉਂਦਾ। ਐਂਡ ਮੈਂ ਮੁੰਡਿਆਂ ਨੂੰ ਦੇਖਦੀ ਹੁੰਦੀ ਸੀ ਐਂਡ ਮੈਂ ਦੇਖਦੀ ਸੀ ਮੈਂ ਮੁੰਡਿਆਂ ਤੋਂ ਜ਼ਿਆਦਾ weight ਚੱਕ ਲੈਂਦੀ ਹਾਂ, ਬਟ ਉਹਨਾਂ ਦੇ ਮਸਲਸ ਜ਼ਿਆਦਾ ਹੁੰਦੇ ਆ ਕੁੜੀਆਂ ਤੋਂ, because ਉਹਨਾਂ ਦਾ bit naturally, scientifically they have this body ਕਿ ਉਹ weight ਅੱਛਾ ਚੱਕ ਵੀ ਲੈਂਦੇ ਆ ਤਾਂ ਉਹਨਾਂ ਦੇ ਮਸਲਸ ਜਲਦੀ ਗਰੋ ਕਰਦੇ ਆ। ਮੈਂ ਦੇਖਦੀ ਹੁੰਦੀ ਸੀ ਕਿ ਮੈਂ weight ਚੱਕ ਰਹੀ ਹਾਂ ਤੇ it's taking ਮੈਨੂੰ 6 ਮਹੀਨੇ ਲੱਗ ਜਾਂਦੇ ਸੀ ਇੰਨਾ ਕੁ ਜਿਹਾ ਸਾਈਜ਼ ਵਧਾਉਣ 'ਚ, ਤੇ ਮੁੰਡੇ ਮਹੀਨੇ ਦੇ ਵਿੱਚ ਹੀ ਪੂਰੇ ਸਟੇਜ ਤੇ ਖੜੇ ਹੁੰਦੇ ਸੀ। ਫਿਰ ਮੈਨੂੰ ਲੱਗਾ ਕਿ let's see, ਇੱਕ ਵਾਰ ਮੁੰਡਿਆਂ ਦੀ Sports ਦੇ ਵਿੱਚ ਪੈ ਕੇ ਦੇਖੀਏ ਕਿ ਕਿੱਦਾਂ ਦਾ ਲੱਗਦਾ ਹੈ Bodybuilding 'ਚ।
ਤੁਹਾਡੀ ਗੱਲਾਂ ਹਨਾ, ਤੁਸੀਂ ਨੇ ਦੱਸਿਆ ਕਿ ਤੁਸੀਂ ਕਿਵੇਂ ਇਸ ਚੀਜ਼ ਨੂੰ ਅਪਣਾਇਆ, ਪਰ ਇਹ ਅਪਣਾਉਣ ਤੋਂ ਪਹਿਲਾਂ ਆਪਣੇ ਸਮਾਜ ਦੇ ਵਿੱਚ ਆਪਾਂ ਨੂੰ ਕਈਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ। ਇੱਕ ਤੁਹਾਨੂੰ ਵੀ ਸ਼ਾਇਦ ਪਿਆ ਹੋਣਾ। ਜਦੋਂ ਤੁਸੀਂ weight ਘਟਾਉਣ ਦੇ ਲਈ ਆਏ ਤੇ ਫਿਰ ਤੁਸੀਂ ਕਿਹਾ ਕਿ ਹਨਾ ਤੁਸੀਂ ਨੇ ਪੈਸ਼ਨ ਬਣਾਇਆ Bodybuilding ਨੂੰ, ਤਾਂ ਕਈ ਵਾਰ ਲੋਕਾਂ ਦੇ ਤਾਨੇ ਮਿਹਣੇ ਨਹੀਂ ਸੁਣਨ ਨੂੰ ਮਿਲੇ ਕਈ?
ਹਾਂ, ਮੈਨੂੰ ਲੱਗਾ। ਮੈਂ ਨਾ ਐਕਚੁਅਲੀ ਮੈਂ ਇੱਦਾਂ ਦੀ ਫੈਮਿਲੀ ਨੂੰ ਬਿਲੋਂਗ ਕਰਦੀ ਹਾਂ ਜਿੱਥੇ ਮੇਰੇ ਆਪਣੇ ਫਾਦਰ ਜਦੋਂ ਅਸੀਂ ਕਾਲਜ ਜਾਂਦੇ ਹੁੰਦੇ ਸੀ ਤਾਂ ਸਲੀਵਲੈਸ ਪਾਉਣ ਤੋਂ ਆਬਜੈਕਟ ਕਰਦੇ ਹੁੰਦੇ ਸੀਗੇ। ਤੇ ਮੈਨੂੰ ਪਹਿਲੀ ਵਾਰੀ ਤਾਂ ਚਲੋ ਮੈਂ ਆਪਣੇ ਹਸਬੈਂਡ ਨਾਲ ਗੱਲ ਕੀਤੀ, ਉਹ ਵੀ ਥੋੜ੍ਹਾ ਜਿਹਾ ਕਰ ਰਹੇ ਸੀਗੇ ਕਿ ਬਿਕਨੀ ਪਾਣੀ, because ਕੁੜੀਆਂ ਦੀ ਕਾਸਟਿਊਮ ਹੈ ਇੱਦਾਂ ਦੀ, ਤੁਸੀਂ ਮਸਲਸ ਦਿਖਾਣੇ ਆ, ਤੁਹਾਨੂੰ ਬਿਕਨੀ ਪਾਣੀ ਪਏਗੀ। ਥੋੜ੍ਹਾ ਜਿਹਾ ਉਹਨਾਂ ਨੂੰ ਵੀ ਸੀਗਾ। ਫਿਰ ਮੈਂ ਆਪਣਾ ਸਭ ਤੋਂ ਪਹਿਲਾ competition ਗੋਆ ਕੀਤਾ ਸੀ, ਬਿਲਕੁਲ ਦੂਰ, ਜਿੱਥੇ ਮੈਨੂੰ ਕੋਈ ਨਹੀਂ ਜਾਣਦਾ, ਕੁਛ ਨਹੀਂ। ਥੋੜ੍ਹਾ ਕੌਨਫੀਡੈਂਸ ਖੁਦ 'ਚ ਆਇਆ। ਫਿਰ ਮੇਰੇ ਹਸਬੈਂਡ ਨੇ ਦੇਖਿਆ, ਫਿਰ ਸਾਨੂੰ ਲੱਗਾ ਕਿ ਨਹੀਂ ਚਲੋ ਮੈਂ, ਹੀ ਵਾਜ਼ ਲਾਈਕ ਕਿ ਤੂੰ ਕਰ ਅਗਰ ਤੇਰਾ ਦਿਲ ਹੈਗਾ ਕਰਨ ਦਾ। ਤੇ ਫਿਰ ਮੈਂ ਹੌਲੀ ਹੌਲੀ ਜਦੋਂ ਮੈਂ ਲਾਸਟ ਈਅਰ ਜਿੱਤੀ ਸੀ ਗੋਲਡ ਮੈਡਲ, ਤੇ ਮੈਂ ਆਪਣੇ ਫਾਦਰ ਨੂੰ ਦੱਸਿਆ, Mother ਨੂੰ ਦੱਸਿਆ, ਤਾਂ ਦੇ ਵਰ ਲਾਈਕ ਕਿ ਚਲੋ if everybody supportive ਤੇ ਨਹੀਂ, ਦੁਨੀਆ ਬਦਲ ਰਹੀ ਹੈ, ਸਾਨੂੰ ਬਦਲਣਾ ਚਾਹੀਦਾ ਦੁਨੀਆ ਨਾਲ। ਐਂਡ ਮੈਂ ਤੁਹਾਨੂੰ ਪਰਸਨਲੀ ਦੱਸਦੀ ਹਾਂ, I don't know ਹੋਰ ਕਿੱਥੇ ਕਿੱਦਾਂ, ਮੇਰੇ ਆਪਣੇ ਮਹੱਲੇ ਦੇ ਵਿੱਚ ਤੇ ਮੇਰੇ ਆਪਣੇ ਦੇ ਵਿੱਚ ਸਾਰੇ ਜਾਣੇ ਮੈਨੂੰ ਬਹੁਤ ਐਪਰੀਸ਼ੀਏਟ ਕਰਦੇ ਆ।
ਤੁਹਾਡੇ ਵਾਂਗ ਹੋਰ ਵੀ ਕੁੜੀਆਂ ਹੋਣਗੀਆਂ ਜਿਹੜੀਆਂ ਇਸ ਪ੍ਰੋਫੈਸ਼ਨ ਦੇ ਵਿੱਚ ਆਉਣਾ ਚਾਹੁੰਦੀਆਂ ਨੇ, Bodybuilding ਕਰਨਾ ਚਾਹੁੰਦੀਆਂ ਨੇ। ਜ਼ਰੂਰੀ ਨਹੀਂ ਉਹ Fitness ਦੇ ਵਿੱਚ ਆਉਂਦੀ ਚਾਹੁੰਦੇ, Bodybuilding ਅਲੱਗ ਚੀਜ਼ ਹੈ ਕਿ ਉਹ ਸ਼ਾਇਦ Fitness ਕਰਨੀ ਚਾਹੁੰਦੇ, ਪਰ ਸ਼ਾਇਦ ਉਹਨਾਂ ਦੇ ਮਾਪਿਓ ਵੀ ਉਹਨਾਂ ਨੂੰ ਹਨਾ ਇਸ ਤਰ੍ਹਾਂ ਰੋਕਦੇ ਹੋਣ, ਟੋਕਦੇ ਹੋਣ। ਤੁਸੀਂ ਉਹਨਾਂ ਦੇ ਮਾਪਿਓ ਨੂੰ ਕੀ ਐਡਵਾਈਸ ਦਿੰਦੇ ਹੋ?
ਮੈਨੂੰ ਲੱਗਦਾ ਹੈ ਕਿ ਅਗਰ ਤੁਹਾਡੇ ਬੀ it girl ਜਾਂ ਮੁੰਡਾ ਹੈ, ਜੋ ਵੀ ਕੋਈ ਕਰਨਾ ਚਾਹੁੰਦੇ ਆ ਨਾ, ਉਹਨਾਂ ਨੂੰ ਕਰਨ ਦਿਓ, ਕਿਉਂਕਿ ਮੈਂ 35 ਆ ਮੇਰੀ ਏਜ, ਤੇ ਮੈਂ ਸ਼ਾਇਦ ਕਦੇ ਸੋਚਿਆ ਵੀ ਨਹੀਂ ਸੀ ਕਿ ਮੈਂ 34 ਦੀ ਏਜ 'ਚ ਆ ਕੇ Bodybuilding select ਕਰਾਂਗੀ। ਮੈਂ ਬਹੁਤ ਅੱਛੀ ਤਰ੍ਹਾਂ, ਬਹੁਤ ਪੜ੍ਹਾਕੂ ਬੱਚਾ ਸੀ, ਮੈਂ ਯੂਨੀਵਰਸਿਟੀ ਟੋਪਰ ਰਹੀ ਹੋਈ ਸੀ, ਮੈਂ ਗੌਰਮੈਂਟ ਜੋਬ ਦਾ ਐਗਜ਼ਾਮ ਦਿੱਤਾ, ਮੈਂ ਫੂਡ ਇੰਸਪੈਕਟਰ ਲੱਗ ਗਈ, ਵਿਆਹ ਹੋ ਗਿਆ, ਅੱਗੇ ਬੱਚਾ ਹੋ ਗਿਆ। ਮੈਨੂੰ ਸਾਰੇ ਕਹਿੰਦੇ ਹੁੰਦੇ ਸੀ ਕਿ ਸੈਟਲ ਲਾਈਫ ਹੈ, Bodybuilding ਕਿੱਥੋਂ ਆਈ? ਬਟ ਮੈਨੂੰ ਲੱਗਦਾ ਹੁੰਦਾ ਇੱਕ ਪੈਸ਼ਨ ਹਮੇਸ਼ਾ ਰੱਖੋ ਕਿ ਜੋ ਤੁਸੀਂ ਚਾਹੁੰਦੇ ਹੋ, ਕਿ ਤੁਹਾਨੂੰ ਲੱਗੇ ਕਿ ਤੁਸੀਂ ਜ਼ਿੰਦਾ ਕਿਸ ਲਈ ਹੋ। ਜੋਬ ਤੁਸੀਂ ਪੈਸੇ ਕਮਾਉਣ ਲਈ ਕਰ ਰਹੇ ਹੋ, ਕਿਸੇ ਦਾ ਸੁਪਨਾ ਨਹੀਂ ਹੋਏਗਾ ਕਿ ਉਹ ਸਰਕਾਰੀ ਨੌਕਰੀ ਲੱਗੇ ਜਾਂ ਕੁਝ ਕਰੇ, ਉਹ ਸਿਰਫ ਤੁਸੀਂ ਫੈਮਿਲੀ ਨੂੰ ਸਪੋਰਟ ਕਰਨ ਲਈ ਕਰਦੇ ਹੋ।
ਤੇ
ਮੈਨੂੰ ਇਸ 'ਚ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਦੀ ਹਾਂ ਜੋ ਬਹੁਤ ਅੱਛੀ ਚੀਜ਼ ਹੈ। ਮੇਰੀ ਬੇਟੀ 6 ਸਾਲ ਦੀ ਹੈ ਐਂਡ ਉਹ ਪਿਛਲੇ 1, 2, 3 ਮਹੀਨਿਆਂ ਤੋਂ she has joined gymnast, ਸਿਰਫ ਇਸ ਲਈ ਕਿਉਂਕਿ ਉਹਨੂੰ ਲੱਗਦਾ ਕਿ ਮੰਮਾ ਮੈਡਲ ਲੈ ਕੇ ਆਉਂਦੇ ਆ, ਮੈਂ ਵੀ ਕਿਸੇ ਸਪੋਰਟ 'ਚ ਜਾਣਾ। ਹੁਣ ਦੇਖੋ, ਇੱਕ ਕੁੜੀ ਅਗਰ ਅੱਗੇ ਵਧੀ ਹੈ, ਮੈਂ ਇੱਕ ਹੋਰ ਕੁੜੀ ਨੂੰ ਅੱਗੇ ਲੈ ਕੇ ਜਾ ਰਹੀ ਹਾਂ ਆਪਣੇ ਨਾਲ, ਉਹ ਮੇਰੇ ਘਰ ਦੀ ਜਾ ਰਹੀ ਹੈ, ਤਾਂ ਮੈਨੂੰ ਲੱਗਦਾ ਮੁਹੱਲੇ 'ਚ ਹੋਰ 10 ਬੱਚੇ ਉਹਦੇ ਨਾਲ ਜੋ ਖੇਡਦੇ ਆ, ਉਹਨਾਂ ਦੇ ਮਾਪਿਓ ਦੇਖਣਗੇ ਤਾਂ ਉਹ ਵੀ ਉਹਨਾਂ ਨੂੰ ਪਾਉਣਗੇ ਕਿਸੇ ਸਪੋਰਟ 'ਚ।
ਜੇਕਰ ਆਪਾਂ ਅੱਜ ਦੇ ਯੂਥ ਦੀ ਗੱਲ ਕਰੀਏ ਤਾਂ ਉਹਨਾਂ ਕੋਲੇ ਅੱਜ ਕੱਲ੍ਹ ਆਪਦੇ ਮਾਪਿਆਂ ਕੋਲ ਲਈ ਟਾਈਮ ਨਹੀਂ ਹੈਗਾ। ਹੁਣ ਤੁਸੀਂ ਨੇ ਆਪਣੇ ਬਾਰੇ ਦੱਸਿਆ ਕਿ ਤੁਸੀਂ ਮੈਰਿਡ ਵੀ ਹੋ, ਤੁਹਾਡੇ ਬੱਚੇ ਵੀ ਨੇ ਤੇ ਤੁਸੀਂ ਫੈਮਿਲੀ ਵੀ ਦੇਖਦੇ ਹੋ ਤੇ ਉਸ ਦੇ ਬਾਵਜੂਦ ਤੁਸੀਂ ਨੌਕਰੀ ਵੀ ਕਰਦੇ ਹੋ, ਤੇ ਫਿਰ ਵੀ ਇੰਨਾ ਆਪਣੀ ਬਾਡੀ ਨੂੰ ਮੇਨਟੇਨ ਕਿਵੇਂ ਰੱਖਦੇ ਹੋ, ਇੰਨਾ ਸਮਾਂ ਕਿਵੇਂ ਕੱਢ ਪਾਉਂਦੇ ਹੋ?
ਮੈਂ ਸਵੇਰੇ 3:30 ਉੱਠਦੀ ਹਾਂ। ਮੈਂ 3:30 ਵਜੇ ਸਵੇਰੇ ਉੱਠ ਕੇ ਪਹਿਲਾਂ ਬ੍ਰੇਕਫਾਸਟ ਪੈਕ ਕਰਦੀ ਹਾਂ ਸਾਰਾ, ਬੱਚੇ ਦਾ ਸਾਰਾ ਕੁਝ ਪ੍ਰਿਪੇਅਰ ਕਰਦੀ ਹਾਂ, ਆਪਣੀ ਮੀਲਸ ਪ੍ਰਿਪੇਅਰ ਕਰਦੀ ਹਾਂ। ਫਿਰ ਮੈਂ 5, 5:30 ਵਜੇ gym ਜਾਂਦੀ ਹਾਂ। 8 ਵਜੇ ਆ ਕੇ ਬੇਟੀ ਨੂੰ ਰੈਡੀ ਕਰਕੇ ਉਹਨੂੰ ਸਕੂਲ ਛੱਡਦੇ ਹਾਂ। ਮੈਂ 9 ਵਜੇ ਆਫਿਸ ਜਾਂਦੀ ਹਾਂ, 5 ਵਜੇ ਆ ਕੇ ਦੁਬਾਰਾ gym ਕਾਰਡੀਓ ਕਰੀਦਾ, ਖਾਣਾ ਬਣਾਈਦਾ ਤੇ 9:30 ਵਜੇ ਮੈਂ ਡੈਡ ਹੁੰਦੀ ਹਾਂ।
ਕੁਛ ਕੁ ਲੋਕ ਹੁੰਦੇ ਆ ਨਾ ਕਿਹੜੇ ਆਲਸੀ ਜੇ ਹੁੰਦੇ ਆ, ਸ਼ਾਇਦ ਉਹਨਾਂ ਨੂੰ ਤੁਹਾਡੀ ਗੱਲ ਸੁਣੀ ਕਿਹੜੀ ਤੁਸੀਂ ਦੱਸਿਆ ਕਿ ਤੁਸੀਂ ਕਿਵੇਂ ਆਪਣਾ ਹਨਾ ਟਾਈਮ ਟੇਬਲ ਸੈੱਟ ਕੀਤਾ ਹੋਇਆ, ਸ਼ਾਇਦ ਉਹਨਾਂ ਨੂੰ ਸੁਣਨ 'ਚ ਅੱਛੀ ਲੱਗੇ। ਕਿਹੜੇ ਦੇਖ ਰਹੇ ਨੇ ਇਹ ਵੀ ਉਹ ਬਿਸਤਰਾ ਕਿਵੇਂ ਛੱਡ ਕੇ Fitness ਦੇ ਵਿੱਚ ਆਉਣ ਜਾਂ ਗਰਾਊਂਡਾਂ 'ਚ ਜਾਣ, gym 'ਚ ਜਾਣ?
ਮੈਨੂੰ ਲੱਗਦਾ ਕਿ ਇੱਕ ਦਿਨ ਸਵੇਰੇ ਉੱਠ ਕੇ ਨਾ ਸ਼ੀਸ਼ਾ ਦੇਖੋ ਤੇ ਉਸ 'ਚ ਦੇਖੋ ਕਿ ਕਿਆ ਜੋ ਬੰਦਾ ਸਾਹਮਣੇ ਤੁਹਾਨੂੰ ਦਿਖ ਰਿਹਾ, ਤੁਸੀਂ ਚਾਹੁੰਦੇ ਹੋ, ਤੁਸੀਂ ਜ਼ਿੰਦਗੀ 'ਚ ਇਹੀ ਦਿਖਣਾ ਚਾਹੁੰਦੇ ਹੋ? ਅਗਰ ਤੁਸੀਂ 100 ਕਿਲੋ ਦੇ ਹੋ, ਤੁਸੀਂ ਖੁਸ਼ ਹੋ ਨਾ, ਕੁਝ ਕਰਨ ਦੀ ਲੋੜ ਨਹੀਂ, ਸੋ ਜਾਓ, ਖਾਓ, ਦੋ ਤਿੰਨ ਬਰਗਰ ਹੋਰ ਖਾ ਲਓ, ਕੋਈ ਲੋੜ ਨਹੀਂ ਫਿਰ Fitness ਦੀ। ਮੈਂ ਅੱਜ ਦੀ ਡੇਟ ਸ਼ੀਸ਼ੇ 'ਚ ਦੇਖਦੀ ਹਾਂ ਨਾ, ਮੈਨੂੰ ਖੁਦ ਨੂੰ ਹਲੇ ਵੀ ਬਹੁਤ ਕਮੀਆਂ ਦਿਖਦੀਆਂ। ਮੈਨੂੰ ਲੱਗਦਾ ਆਹ ਕਰਨਾ, ਆਹ ਕਰਨਾ, ਹੁਣ ਹੋਰ ਵੇਟ ਟ੍ਰੇਨਿੰਗ ਕਰ। ਮੈਂ ਤੁਹਾਨੂੰ ਦੱਸਦੀ ਹਾਂ, ਮੈਂ Bodybuilding ਦੇ ਨਾਲ ਪਾਵਰ ਲਿਫਟਿੰਗ ਵੀ ਕਰਦੀ ਹਾਂ, ਕਿਉਂਕਿ ਮੈਨੂੰ ਲੱਗਦਾ ਮੈਂ ਗੇਨਿੰਗ ਟਾਈਮ 'ਚ ਹੁੰਦੀ ਹਾਂ, ਉਦੋਂ ਮੈਂ ਵੇਟ ਅੱਛਾ ਚੱਕ ਲੈਂਦੀ ਹਾਂ, ਪਾਵਰ ਲਿਫਟਿੰਗ ਕਰ ਲਓ। ਇਹ ਪੈਸ਼ਨ ਹੈ ਤੁਹਾਨੂੰ ਖੁਦ ਨੂੰ ਆਪਣੇ ਆਪਣਾ। ਮੈਨੂੰ ਲੱਗਦਾ ਹੁਣ ਮੈਂ ਘਰ 'ਚ ਅਗਰ ਮੈਂ ਖੁਸ਼ ਹਾਂ, ਮੈਂ ਆਪਣਾ ਪੈਸ਼ਨ ਫੋਲੋ ਕਰਦੀ ਹਾਂ ਨਾ, ਘਰ ਦੀ ਲੇਡੀ ਖੁਸ਼ ਹੈ ਨਾ, ਪੂਰੀ ਫੈਮਿਲੀ ਖੁਸ਼ ਰਹਿੰਦੀ ਹੈ। ਉਹ ਓਨੀ ਖੁਸ਼ੀ ਨਾਲ ਖਾਣਾ ਬਣਾਏਗੀ, ਓਨੀ ਹੀ ਬਰਕਤ ਘਰੇ ਪੈਂਦੀ ਹੈ, ਓਨੀ ਹੀ ਫੈਮਿਲੀ ਹੈਪੀ ਰਹਿੰਦੀ ਹੈ।
ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਨੇ ਆਪਣੀ ਮੈਰਿਜ ਤੋਂ ਬਾਅਦ ਇਹ Bodybuilding 'ਚ ਕਦਮ ਰੱਖਿਆ, ਫਿਰ ਇਹਦੇ ਵਿੱਚ ਮੇਨ ਰੋਲ ਤਾਂ ਤੁਹਾਡੇ ਪਤੀ ਦਾ ਰਿਹਾ ਹੋਣਾ। ਉਹਨਾਂ ਬਾਰੇ, ਉਹਨਾਂ ਨੇ ਤੁਹਾਡਾ ਕਿਵੇਂ ਸਾਥ ਦਿੱਤਾ? ਕਈ ਵਾਰ ਹੁੰਦਾ ਨਾ ਲੋਕਾਂ ਦੇ ਕਮੈਂਟ ਸੁਣਨ ਨੂੰ ਮਿਲਦੇ ਆ ਤੇ ਉਹਨਾਂ ਨੂੰ ਸਾਰਾ ਚੀਜ਼ ਨੂੰ ਸ਼ਾਇਦ ਇਗਨੋਰ ਕਰਕੇ ਤੁਹਾਨੂੰ ਕਿਵੇਂ ਸਾਥ ਦਿੱਤਾ?
ਦੇਖੋ, ਮੈਂ ਵੈਸੇ ਦੱਸਦੀ ਹਾਂ ਕਿ ਮੇਰੇ ਹਸਬੈਂਡ ਮੇਰੇ ਨਾਲ ਬੜੇ ਘੱਟ ਕਿਸੇ Bodybuilding competition ਤੇ ਆਉਂਦੇ, ਉਹਨਾਂ ਦਾ ਬਿਲਕੁਲ ਇੰਟਰਸਟ ਨਹੀਂ ਆ। ਉਹ ਲੇਜ਼ੀ ਬੰਦੇ ਆ, he is blessed with good body ਵਾਲੇ, ਜਿਹੜੇ ਮੋਟੇ ਹੁੰਦੇ ਹੀ ਨਹੀਂ, ਪਰਮਾਨੈਂਟ ਖਾ ਪੀ ਕੇ ਐਸ਼ ਕਰਕੇ ਖੂਬ ਪਤਲੇ ਰਹਿੰਦੇ ਆ। ਪਰ ਉਹਨਾਂ ਨੇ ਮੈਨੂੰ ਇੱਕ ਚੀਜ਼ ਕਹੀ ਸੀ ਕਿ ਅਗਰ ਤੈਨੂੰ ਲੱਗਦਾ ਹੈ ਕਿ ਇਹ ਚੀਜ਼ ਤੈਨੂੰ ਖੁਸ਼ੀ ਦਿੰਦੀ ਹੈ ਤੇ ਤੂੰ ਕਰ। ਮੈਂ ਇੰਨਾ ਕਰ ਸਕਦਾ ਕਿ ਮੈਂ ਬੇਟੀ ਨੂੰ ਪਿੱਛੋਂ ਤਿਆਰ ਕਰਕੇ ਸਕੂਲ ਛੱਡ ਆਵਾਂ, ਮੈਂ ਥੋੜ੍ਹਾ ਕੰਮ ਜੋ ਮੈਂ ਕਰਦੇ ਕਰ ਸਕਦਾ ਬਾਹਰ ਦੇ, ਉਹ ਮੈਂ ਤੇਰੀ ਪੂਰੀ ਹੈਲਪ ਕਰਾਂਗਾ, ਤੂੰ ਬਾਕੀ ਕਰ। ਪਲੱਸ ਮੈਂ ਬਹੁਤ ਬਲੈਸਡ ਸੀਗੀ ਕਿ ਮੈਂ gym ਜੁਆਇਨ ਕੀਤਾ, ਮੈਨੂੰ ਬਹੁਤ ਅੱਛੇ ਕੋਚ ਮਿਲੇ, ਉਹ ਮੈਨੂੰ ਹਰ ਵਾਰ ਸਪੋਰਟ ਕਰਦੇ ਹੈ, ਮੇਰੇ ਨਾਲ ਹਰ ਜਗ੍ਹਾ ਜਾਂਦੇ ਹੈ, ਕਿਤੇ ਬਾਹਰ ਹੋਏ, ਮੇਰੀ ਕਈ ਵਾਰ ਮੀਲਸ ਦੀ ਕੋਈ ਪੰਗਾ ਹੋਏ, ਕੁਛ ਹੋਏ, ਮੈਨੂੰ ਪਤਾ ਮੈਂ ਕਿਤੇ ਪਾਰਟੀ 'ਚ ਹੋਵਾਂ, ਮੈਂ ਫੋਨ ਕਰਾਂ ਰਾਤੀ 12 ਵਜੇ ਵੀ, ਉਹ ਮੈਨੂੰ ਦੱਸ ਦੇਣਗੇ ਆਹ ਖਾ ਸਕਦੀ ਹਾਂ, ਆਹ ਕਰ ਸਕਦੀ ਹਾਂ। ਮੈਨੂੰ ਲੱਗਦਾ ਫੈਮਿਲੀ ਸਪੋਰਟ ਬਹੁਤ ਜ਼ਰੂਰੀ ਹੈ, ਪਰ ਇੱਕ ਅੱਛਾ ਕੋਚ ਹੋਣਾ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ ਤੁਹਾਡੀ ਲਾਈਫ 'ਚ।
ਕੁੜੀਆਂ ਨੂੰ ਕਿਹਾ ਜਾਂਦਾ ਹੈ ਕਿ ਸ਼ਰਮ ਉਹਨਾਂ ਦਾ ਗਹਿਣਾ ਹੈ ਤੇ ਸਿਰ 'ਤੇ ਚੁੰਨੀ ਲੈ ਕੇ ਰੱਖੋ, ਆਪਣਾ ਸਮਾਜ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ। ਪਰ ਜਦੋਂ ਤੁਸੀਂ Bodybuilding ਕਰਦੇ ਹੋ, ਤੁਹਾਨੂੰ ਕੋਸਟਿਊਮ ਦੇ ਵਿੱਚ ਆਉਣਾ ਪੈਂਦਾ ਹੈ ਤੇ ਇਹ ਚੀਜ਼ਾਂ ਨਹੀਂ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਕੰਪਰੋਮਾਈਜ਼ ਕਰਦੇ ਹੋ ਜਾਂ ਇੱਕ ਪ੍ਰਾਊਡਲੀ ਜਾਂਦੇ ਹੋ?
ਨਹੀਂ, ਜਦੋਂ ਮੈਨੂੰ ਲੱਗਦਾ ਤੁਸੀਂ ਉਹ ਬਾਡੀ ਅਚੀਵ ਕਰ ਲੈਂਦੇ ਹੋ ਨਾ, ਤੁਸੀਂ ਬਹੁਤ ਅੱਛੀ ਤਰ੍ਹਾਂ ਉਹਨੂੰ ਫਲੌਂਟ ਕਰਨਾ ਚਾਹੁੰਦੇ ਹੋ ਸਟੇਜ ਤੇ। ਮੈਂ ਨਹੀਂ ਕਹਿੰਦੀ ਕਿ ਤੁਸੀਂ ਸੜਕਾਂ ਤੇ ਜਾ ਰਹੇ ਹੋ, ਇਹ ਉੱਦਾਂ ਹੁੰਦਾ ਕਿ when you are in Rome, do as the Romans do. ਜਦੋਂ ਤੁਸੀਂ ਸਟੇਜ ਤੇ ਹੁੰਦੇ ਹੋ, ਉੱਥੇ ਸਾਰੇ ਜਾਣੇ ਦੇਖੋ, ਮੈਂ ਤੁਹਾਨੂੰ ਦੱਸਦੀ ਹਾਂ, ਅਗਰ ਮੈਂ ਇਹੀ ਛੋਟੀ ਜਿਹੀ ਡਰੈਸ ਪਾ ਕੇ ਨਾ ਸ਼ਾਇਦ SD college 'ਚ ਗੇੜੀ ਮਾਰਾਂਗੀ ਨਾ ਇੱਥੋਂ, ਤਾਂ ਦਿਨ ਦਿਹਾੜੇ ਤੇ 10 ਤੋਂ 20 ਮੁੰਡੇ ਦੇਖਣਗੇ। ਪਰ ਇਹੀ ਹੁਣ ਇੱਥੇ ਇੰਨੇ ਸਾਰੇ ਮੁੰਡੇ ਪਿੱਛੇ ਐਥਲੀਟਸ ਨੇ, ਮੈਂ ਉਹਨਾਂ ਦੇ ਵਿੱਚੋਂ ਦੀ ਤਿਆਰ ਹੋ ਕੇ ਆਈ ਹਾਂ, ਕਿਸੇ ਨੇ ਪਲਟ ਕੇ ਇੱਕ ਵਾਰੀ ਨਹੀਂ ਦੇਖਿਆ, because ਇੱਕ ਐਥਲੀਟ ਦੂਜੇ ਐਥਲੀਟ ਨੂੰ ਸਮਝਦਾ ਹੈ। ਇਹ ਕਾਸਟਿਊਮ ਤੁਸੀਂ ਉਹ ਬੰਦਿਆਂ 'ਚ ਪਾ ਰਹੇ ਹੋ ਜਿਹੜੇ ਇੱਕ ਮਾਈਂਡਸੈਟ ਨਾਲ ਨੇ ਕਿ if they are wearing a Frenchie ਪਾ ਕੇ ਖੜੇ ਉੱਥੇ ਕਰ ਰਹੇ ਨੇ ਜਾਂ ਸ਼ਾਰਟਸ ਪਾ ਕੇ ਉਹ ਕਰ ਰਹੇ, ਤਾਂ ਕੁੜੀਆਂ ਦਾ ਕਾਸਟਿਊਮ ਹੈ। ਮੈਂ ਇੰਨੇ ਸਾਰੇ ਕੰਪੀਟੀਸ਼ਨਸ ਕੀਤੇ ਆ, ਮੈਂ ਕਦੇ ਨਹੀਂ ਦੇਖਿਆ ਕਿ ਕੋਈ ਮੁੰਡਾ ਤੁਹਾਨੂੰ ਗਲਤ ਨਜ਼ਰ ਨਾਲ ਦੇਖ ਰਿਹਾ ਹੋਏਗਾ। ਇਹ ਸਿਰਫ ਕਾਲਜਸ 'ਚ, ਸੜਕਾਂ 'ਚ ਹੀ ਤੁਹਾਨੂੰ ਮੁੰਡੇ ਦਿਖਣਗੇ, ਵਿਹਲੇ ਬੰਦੇ ਜੋ ਤੁਹਾਨੂੰ ਗੰਦੀ ਨਜ਼ਰ ਨਾਲ ਦੇਖਣਗੇ, ਸੋਚਣਗੇ। ਬਾਹਰ ਕੋਈ ਨਹੀਂ ਦੇਖਦਾ, ਬਹੁਤ ਐਪਰੀਸ਼ੀਏਟ ਕਰਦੇ ਆ। ਜਿੰਨੇ ਮੈਨੂੰ ਮੇਰੇ ਆਫਿਸ ਦੇ ਕਲੀਗਸ ਚੋਂ ਮੁੰਡੇ ਬੈਸਟ ਵਿਸ਼ਿਜ਼ ਭੇਜਦੇ ਆ ਨਾ, ਮੈਨੂੰ ਲੱਗਦਾ ਉਹ ਜ਼ਿਆਦਾ ਨੇ ਕਾਊਂਟ 'ਚੋਂ। ਕਹਿੰਦੇ ਆ ਕਿ ਤੂੰ ਇੱਕ ਮਿਸਾਲ ਬਣ ਰਹੀ ਹੈ ਕੁੜੀਆਂ ਲਈ ਕਿ ਹਾਂ, ਉਹ ਇਹ ਕਰ ਸਕਦੇ ਆ। ਐਂਡ ਸਰਕਾਰੀ 'ਚ ਤਾਂ ਵੈਸੇ ਹੀ ਉਹ ਇੱਕ ਕਹਿੰਦੇ ਹੁੰਦੇ ਆ ਸ਼ੁਰੂ ਤੋਂ ਕਿ ਲੇਡੀਜ਼ ਆਂਟੀ ਮਾਲ ਬਣ ਜਾਂਦੇ, ਉੱਥੇ ਲੋਕੀ ਬਿਲਕੁਲ ਨਹੀਂ ਹੁੰਦੇ। ਬਹੁਤ ਐਪਰੀਸ਼ੀਏਟ ਕਰਦੇ ਆ ਲੋਕ ਕਿ ਤੁਸੀਂ ਇੰਨੇ ਸਭ ਦੇ ਵਿੱਚ ਵੀ ਟਾਈਮ ਕੱਢ ਕੇ ਇਹ ਸਭ ਕਰਦੇ ਹੋ।
ਦੇਖੋ, ਹਰ ਇੱਕ ਮਹਿਲਾ ਜਾਂ ਔਰਤ Bodybuilding ਨਹੀਂ ਕਰ ਸਕਦੀ, ਪਰ ਕੁਛ ਕੁ ਔਰਤਾਂ ਦੀ ਲਾਈਫ ਉਹਨਾਂ ਦੇ ਘਰ ਦੇ ਅੰਦਰ ਹੀ ਸੀਮਤ ਹੈ, ਉਹ ਆਪਣੇ ਬੱਚਿਆਂ ਦੇ ਵਿੱਚ। ਜੇ ਦੇਖਿਆ ਜਾਵੇ, ਇੱਕ ਕਿਹੜੀ ਔਰਤ ਹੁੰਦੀ ਆ ਨਾ, ਉਹ ਆਪਣੀ ਫੈਮਿਲੀ ਦੇ ਵਿੱਚ ਸਭ ਤੋਂ ਪਿੱਛੇ ਆਪਣੀ Health ਨੂੰ ਰੱਖਦੀ ਆ, ਪਹਿਲਾਂ ਆਪਦੇ ਬੱਚਿਆਂ ਨੂੰ, ਆਪਦੇ ਪਤੀ ਨੂੰ ਜਾਂ ਬਜ਼ੁਰਗਾਂ ਦਾ, ਹਨਾ, ਆਪਣੇ ਮੰਮੀ ਡੈਡੀ ਦਾ ਧਿਆਨ ਰੱਖਦੀ ਆ। ਤੇ ਤੁਸੀਂ ਉਹਨਾਂ ਨੂੰ ਕੀ ਕਹਿਣਾ ਉਹ ਮਹਿਲਾਵਾਂ ਨੂੰ ਕਿਹੜੀਆਂ ਘਰਾਂ 'ਚ ਨੇ?
ਮੇਰਾ ਨਾ ਪਰਸਨਲ ਐਕਸਪੀਰੀਅੰਸ ਹੈ, ਪਹਿਲੇ 6 ਮਹੀਨੇ ਮੈਂ ਆਪਣੀ ਬੇਟੀ ਨਾਲ ਕੁਛ ਨਹੀਂ ਕਰਦੀ ਸੀ। ਮੇਰੇ ਨਾ ਕਦੇ ਪਿੱਠ ਦੁਖਦੀ ਹੁੰਦੀ ਸੀ, ਕਦੇ ਮੇਰੀ ਇੱਕ ਪਾਸੇ ਸੌਂ ਕੇ ਉੱਠਣਾ ਬਾਂਹ ਦੁਖਣ ਲੱਗ ਜਾਣੀ, ਕੁਛ ਨਾ ਮੈਂ ਇਰੀਟੇਟ ਹੋ ਕੇ ਉੱਠਦੀ ਹੁੰਦੀ ਸੀ ਕਿ ਮੇਰਾ ਸਰੀਰ ਦੁਖ ਰਿਹਾ, ਮੈਂ ਘਰ ਦੇ ਕੰਮ ਕਰ ਰਹੀ ਹਾਂ। ਬਾਏ ਦਾ ਟਾਈਮ ਰਾਤ ਹੁੰਦੀ ਹੈ ਨਾ, ਤੁਸੀਂ ਹੋਰ ਇਰੀਟੇਟਿਡ ਹੁੰਦੇ ਹੋ ਕਿਉਂਕਿ ਤੁਸੀਂ ਫਿੱਟ ਨਹੀਂ ਹੁੰਦੇ। ਅੱਜ ਦੀ ਡੇਟ 'ਚ ਮੈਂ ਹੈਲਦੀ ਹੁੰਦੀ ਹਾਂ ਨਾ, ਮੈਂ ਰਾਤੀ 9:30 ਵਜੇ ਤੱਕ ਵੀ ਮੈਂ ਬਹੁਤ ਖੁਸ਼ ਹੁੰਦੀ ਹਾਂ। ਮੈਂ ਆਫਿਸ ਤੋਂ ਆਉਂਦੇ ਬੈਗ ਰੱਖਦੇ ਬੇਟੀ ਨੂੰ ਹੋਮਵਰਕ ਕਰਾਉਣਾ, ਘਰ ਦੇ ਕੰਮ ਕਰਨਾ, ਬਹੁਤ ਖੁਸ਼ੀ-ਖੁਸ਼ੀ ਕਰਦੀ ਹਾਂ। ਇਸ ਲਈ ਮੇਰਾ ਇਹ ਮੰਨਣਾ ਅਗਰ ਇੱਕ ਲੇਡੀ ਫਿੱਟ ਹੈ ਨਾ ਘਰ ਦੀ, ਤਾਂ ਉਹ ਸਾਰੀ ਫੈਮਿਲੀ ਨੂੰ ਬੰਨ੍ਹ ਕੇ ਖੁਸ਼ ਰੱਖ ਸਕਦੀ ਹੈ।
ਜਦੋਂ ਆਪਾਂ ਆਪਣੇ ਘਰ ਦੇ ਆਪਣੇ, ਹਨਾ, ਗੱਲ ਕਰਦੇ ਹਾਂ ਆਪਣੇ ਸਮਾਜ 'ਚ, ਔਰਤਾਂ ਨੂੰ ਇੱਕ ਮਹੀਨੇ ਦੇ ਵਿੱਚ Periods ਆਉਂਦੇ ਨੇ, ਹਨਾ, ਉਹ ਚੀਜ਼ ਫੇਸ ਕਰਨੀ ਪੈਂਦੀ ਹੈ। ਇੱਕ ਨਾਰਮਲ ਔਰਤ ਵੀ ਉਸ ਟਾਈਮ ਬਹੁਤ ਪੇਨ ਦੇ ਵਿੱਚ ਹੁੰਦੀ ਹੈ। ਤੁਸੀਂ ਤਾਂ Bodybuilding ਕਰ ਸਕਦੇ ਹੋ, ਕਰਦੇ ਹੋ, ਸ਼ਾਇਦ ਇੱਕ ਦਿਨ ਵੀ ਤੁਸੀਂ ਮਿਸ ਨਹੀਂ ਕਰਦੇ ਹੋਵੋਗੇ, ਤੇ ਫਿਰ ਉਹ ਦਿਨਾਂ ਦੇ ਵਿੱਚ ਕਿਵੇਂ ਆਪਣੇ ਆਪ ਨੂੰ, ਇੱਕ ਉਹ ਨਹੀਂ ਹੁੰਦਾ ਕਿ ਉਦੋਂ ਮੂਡ ਸਵਿੰਗ ਹੁੰਦੇ ਆ, ਪੇਨ ਹੁੰਦਾ, ਉਸ ਦੇ ਬਾਵਜੂਦ ਵੀ ਕਿਵੇਂ ਐਡੀ motivation ਲੈ ਕੇ ਆਉਂਦੇ ਹੋ, ਅੰਦਰੋਂ ਹਿੰਮਤ ਮਾਰਦੇ ਹੋ ਕਿ ਮੈਂ gym ਜਾਣਾ?
ਪੈਸ਼ਨ। ਮੈਨੂੰ ਤਾਂ ਮੈਂ ਸੱਚੀ ਦੱਸਾਂ, ਮੈਨੂੰ ਇਹ ਚੀਜ਼ ਕਦੇ ਸਮਝ ਹੀ ਨਹੀਂ ਆਈ। ਮੈਂ ਇੱਕ ਦੋ ਕੁੜੀਆਂ ਨੂੰ ਟ੍ਰੇਨ ਵੀ ਕਰਦੀ ਹੁੰਦੀ ਸੀ, ਜਦੋਂ ਉਹ ਮਹੀਨੇ ਛੁੱਟੀ ਲੈਂਦੀਆਂ ਸੀ ਕਹਿ ਕੇ ਕਿ Periods ਆਇਆ। ਮੈਨੂੰ ਲੱਗਦਾ ਨਿਊ ਚੀਜ਼ ਨਹੀਂ ਆ, ਹਰ ਮਹੀਨੇ ਆ ਰਿਹਾ, ਤੁਹਾਨੂੰ ਆਦਤ ਹੋ ਜਾਂਦੀ ਹੈ, ਤੁਹਾਨੂੰ ਪਤਾ ਤੁਹਾਡੀ ਬਾਡੀ ਨੇ ਕਿੰਨੇ ਕਿੰਨੇ ਟਾਈਮ ਤੇ ਕਿਵੇਂ ਰਿਐਕਟ ਕਰਨਾ, ਕਿਵੇਂ ਨਹੀਂ ਕਰਨਾ। ਤੁਸੀਂ ਵਰਕਆਊਟ ਕਰਨਾ ਸ਼ੁਰੂ ਕਰਦੇ ਹੋ ਜਾਂ ਉਦੋਂ ਕਰਦੇ ਹੋ ਤਾਂ ਤੁਹਾਨੂੰ ਕੋਈ ਪੇਨ ਨਹੀਂ ਮਹਿਸੂਸ ਹੁੰਦੀ। ਮੈਨੂੰ ਤਾਂ ਨਹੀਂ ਲੱਗਦੀ, ਬਾਕੀ ਇਹ ਬਾਡੀ ਟੂ ਬਾਡੀ ਡਿਪੈਂਡ ਕਰਦਾ। ਮੈਨੂੰ ਨਹੀਂ ਪਤਾ, ਮੇਰੇ ਲਈ Periods ਦੇ ਦਿਨ ਤੇ ਨਾਰਮਲ ਦਿਨ ਸੇਮ ਚੱਲਦੇ ਆ।
ਤੁਸੀਂ ਆਪਣੀ ਜ਼ਿੰਦਗੀ ਦਾ ਸਿੱਖਿਆ ਹੋਇਆ, ਆਪਣੀ ਜ਼ਿੰਦਗੀ 'ਚੋਂ ਜੋ ਤੁਸੀਂ ਨੇ ਸਿੱਖਿਆ, ਕਿਹੜੀਆਂ ਬੱਚੀਆਂ ਜਾਂ ਔਰਤਾਂ, ਘਰੇ ਬੈਠੀਆਂ ਮਹਿਲਾਵਾਂ ਤੁਹਾਨੂੰ ਦੇਖ ਰਹੀਆਂ ਨੇ, ਤੁਸੀਂ ਉਹਨਾਂ ਨੂੰ ਮਤਲਬ ਆਪਣੀ ਜ਼ਿੰਦਗੀ ਦਾ ਨਿਚੋੜ ਕੀ ਦੱਸ ਰਹੇ ਹੋ?
ਕਿ ਜੋ ਤੁਹਾਡਾ ਦਿਲ ਕਰਦਾ, ਪਲੀਜ਼ ਉਹ ਕਰੋ। ਹੋ ਸਕਦਾ ਹੈ ਤੁਹਾਨੂੰ ਆਪਣੇ ਘਰਦਿਆਂ ਨਾਲ, ਆਪਣੀ ਸੁਸਾਇਟੀ ਨਾਲ, ਰਿਸ਼ਤੇਦਾਰਾਂ ਨਾਲ ਲੜਨਾ ਪਏ, ਪਰ ਜਿਸ ਦਿਨ ਤੁਸੀਂ ਕੁਝ ਬਣ ਜਾਓਗੇ ਨਾ, ਉਹ ਲੋਕ ਤੁਹਾਡੀ ਹੀ ਮਿਸਾਲ ਦੇ ਦੇ ਕੇ ਕਹਿ ਰਹੇ ਹੋਣਗੇ ਕਿ ਦੇਖੋ ਉਹ ਕਿੰਨੀ ਚੰਗੀ ਹੈ, ਉਹ ਕਿੰਨੀ ਚੰਗੀ। ਮੇਰਾ ਪਰਸਨਲ ਐਗਜ਼ਾਮਪਲ ਹੈ, ਮੈਨੂੰ ਸਾਰੀ ਦੁਨੀਆ ਕਹਿੰਦੀ ਹੈ ਉਹਨਾਂ ਦੀ ਬਹੂ ਦੇਖੋ ਕਿੰਨੀ ਚੰਗੀ ਹੈ, ਉਹ ਸਾਰੇ ਕੰਮ ਕਰਦੀ ਹੈ, ਇੰਡੀਪੈਂਡੈਂਟ ਹੈ, ਬੱਚਾ ਵੀ ਸੰਭਾਲਦੀ ਹੈ, ਸਭ ਕੁਝ ਕਰਦੀ ਹੈ, ਤੁਸੀਂ ਕਰੋ। ਜਦੋਂ ਮੈਂ ਸ਼ੁਰੂ ਕੀਤਾ ਸੀ, ਸ਼ਾਇਦ ਬਹੁਤ ਸਾਰੇ ਲੋਕ ਇਹ ਕਹਿੰਦੇ ਹੁੰਦੇ ਸੀ, ਮੈਨੂੰ ਪਤਾ ਮੈਂ ਜਦੋਂ ਕਾਰਡੀਓ ਕਰਨਾ ਪੂਰਾ ਕਰਨ ਲਈ ਪਾਰਕ 'ਚ ਜਾਂਦੀ ਹੁੰਦੀ ਸੀ ਤੇ ਲੋਕੀ ਮੇਰੇ ਹਸਬੈਂਡ ਨੂੰ ਕਈ ਵਾਰ ਪੁੱਛ ਲੈਂਦੇ ਹੁੰਦੇ ਸੀਗੇ ਕਿ ਉਹ ਤੁਹਾਡੀ ਵਾਈਫ ਬੜੇ ਛੋਟੇ ਕੱਪੜੇ ਪਾਉਂਦੀ ਹੈ, ਉਹ ਸ਼ਾਰਟਸ ਪਾ ਕੇ ਰਨਿੰਗ ਕਰ ਰਹੀ ਹੁੰਦੀ ਹੈ, ਇਹ ਕਰ ਰਹੀ ਹੁੰਦੀ ਹੈ। ਹੌਲੀ ਹੌਲੀ ਹੁਣ ਸਾਰੇ ਜਾਣੇ ਆ ਕੇ ਪੁੱਛ ਰਹੇ ਹੁੰਦੇ ਆ, ਤੁਹਾਡੀ ਵਾਈਫ ਹੁਣ ਨੈਕਸਟ competition ਕਿਹੜਾ ਲੜ ਰਹੀ ਹੈ, ਉਹ ਕਿੱਥੇ ਜਾ ਰਹੀ ਹੈ, ਉਹਦਾ ਕਿਹੜਾ ਮੈਡਲ ਆਇਆ ਨਿਊਜ਼ਪੇਪਰ 'ਚ। ਲਾਸਟ ਈਅਰ ਜਦੋਂ ਮੈਂ ਮਿਸ ਚੰਡੀਗੜ੍ਹ ਜਿੱਤੀ ਹਾਂ, ਮੈਨੂੰ ਲੱਗਦਾ ਮੈਂ ਇੰਨੇ ਸਾਰੇ ਇੰਟਰਵਿਊਜ਼ ਦਿੱਤੇ, ਇੰਨੇ ਸਾਰੇ ਨਿਊਜ਼ਪੇਪਰਸ 'ਚ ਆਇਆ। ਮੇਰੇ ਹਸਬੈਂਡ ਵੀ ਕਹਿੰਦੇ ਹੁੰਦੇ ਸੀ ਕਿ ਮੈਨੂੰ ਵੀ ਕਈ ਲੋਕ ਆ ਕੇ ਪੁੱਛ ਲੈਂਦੇ ਹੁੰਦੇ ਸੀ ਕਿ ਉਹ ਤੁਹਾਡੀ ਵਾਈਫ ਦੀ ਫੋਟੋ ਆਈ ਸੀ ਨਿਊਜ਼ਪੇਪਰ 'ਚ। ਫਿਰ ਲੋਕ ਹੌਲੀ ਹੌਲੀ ਭੁੱਲ ਜਾਂਦੇ ਆ। ਜਦੋਂ ਤੁਸੀਂ ਅਚੀਵ ਕਰਦੇ ਹੋ ਐਂਡ ਤੁਹਾਡਾ ਪੈਸ਼ਨ ਹੋਏਗਾ, ਤੁਸੀਂ ਪੱਕਾ ਕਰੋਗੇ। ਤੁਹਾਡਾ ਦਿਲ ਅੰਦਰੋਂ ਜਿਸ ਚੀਜ਼ ਨੂੰ ਕਰੇਗਾ, ਉਸ ਚੀਜ਼ ਨੂੰ ਤੁਸੀਂ ਪੱਕਾ ਅਚੀਵ ਕਰ ਸਕਦੇ ਹੋ। ਉਸ ਲਈ ਲੜ ਲਓ ਜਿਹਦੇ ਨਾਲ ਲੜ ਸਕਦੇ ਹੋ ਦੁਨੀਆ 'ਚ।
Thank you ਜੀ। ਇਹ ਸੀ ਮਹਿਲਾ ਬਾਡੀ ਬਿਲਡਰ, ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਨੂੰ Bodybuilding ਦੀ ਦੁਨੀਆ ਦੇ ਆਉਣ ਦੇ ਵਿੱਚ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਤੇ ਅੱਜ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਅਜੇਪਾਲ ਦੇ ਨਾਲ ਲਾਡੀ ਲਵੀ, PTC news, Chandigarh.